ਪ੍ਰਧਾਨ ਜੀ, ਜੋ ਅੱਜ ਐਮਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਉਹ ਕਿਸ ਵਿਸ਼ੇ ਨੂੰ ਲੈ ਕੇ ਦਿੱਤਾ ਗਿਆ ਜੀ?
ਅੱਜ ਸਾਡੇ ਐਸਕੇਐਮ ਵੱਲੋਂ, ਸੰਯੁਕਤ ਮੋਰਚੇ ਵੱਲੋਂ ਮੀਟਿੰਗ ਕਰਕੇ ਇੱਕ ਵੱਡੇ ਲੈਵਲ ਤੇ ਫੈਸਲਾ ਲਿਆ ਗਿਆ ਸੀ ਕਿ ਮੋਦੀ ਦੀ ਸਰਕਾਰ ਪਿੱਛੇ ਦਸ ਸਾਲ ਦਾ ਰਾਜ ਕਰਕੇ ਉਹਨਾਂ ਦਸ ਸਾਲਾਂ ਦੇ ਵਿੱਚ ਜਿਹੜੇ ਇਹਨੇ ਕਾਨੂੰਨ ਬਣਾਏ ਨੇ, ਉਹ ਇੱਕ ਤਾਂ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਨਫਿਆਂ ਵਾਸਤੇ, ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਖੋਹਣ ਵਾਸਤੇ, ਕਿਉਂਕਿ ਸਾਡੀ ਕਿਸਾਨੀ ਤੇ ਮਜ਼ਦੂਰੀ ਨੂੰ ਦਿਨੋਂ ਦਿਨ ਉਹ ਮੰਗਤਿਆਂ ਵਾਲੇ ਪਾਸੇ ਲੈ ਕੇ ਜਾ ਰਹੇ ਨੇ। ਸੋ ਅਸੀਂ ਅੱਜ ਜਿਹੜੇ ਸਾਡੇ ਇੱਥੋਂ ਦੇ ਪਾਰਲੀਮੈਂਟ ਮੈਂਬਰ ਸ਼ੇਰ ਸਿੰਘ ਘੁਬਾਇਆ ਜੀ, ਜੋ ਵਿਰੋਧੀ ਧਿਰ ਵੱਲੋਂ ਪਾਰਲੀਮੈਂਟ ਵਿੱਚ ਬੈਠਦੇ ਨੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਹੜੇ ਕਾਲੇ ਕਾਨੂੰਨ ਬਣਾ ਰਿਹਾ ਹੈ ਲਗਾਤਾਰ, ਜਿਵੇਂ ਸਾਡੇ ਵਿੱਚੋਂ ਸਭ ਤੋਂ ਵੱਡਾ ਇਹਨੇ ਪੁਲਿਸ ਪ੍ਰਸ਼ਾਸਨ ਦਾ ਕਾਨੂੰਨ ਬਣਾਇਆ ਹੈ, ਕਿਉਂਕਿ ਉਹ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਾਨੂੰਨ ਬਣਾਇਆ ਹੈ, ਏਐਸਆਈ ਨੂੰ ਇੱਕ ਅਧਿਕਾਰ ਦਿੱਤਾ ਗਿਆ ਹੈ ਵੀ ਬਿਨਾਂ ਅਪੀਲ ਦਲੀਲ ਤੋਂ, ਬਿਨਾਂ ਕਿਸੇ ਸਬੂਤਾਂ ਤੋਂ ਐਫ ਆਰ I ਕੱਟ ਕੇ ਉਹ ਕਿਸੇ ਵੀ ਕੋਈ ਬੰਦਾ ਆਣ ਕੇ ਉਹਦੇ ਤੇ ਦਰਖਾਸਤ ਲਾਉਂਦਾ ਹੈ, ਬਿਨਾਂ ਪੁੱਛੇ ਦੱਸੇ ਤੋਂ ਐਫ ਆਰ I ਕੱਟ ਸਕਦਾ ਹੈ। ਕਿਉਂਕਿ ਇਹ ਕਾਨੂੰਨ ਸਖਤ ਹੈ, ਇਹ ਕਾਨੂੰਨ ਨਹੀਂ ਚਾਹੀਦਾ ਸਾਨੂੰ, ਕਿਉਂਕਿ ਅਸੀਂ ਇਸ ਕਾਨੂੰਨ ਦਾ ਬਾਈਕਾਟ ਕਰਦੇ ਹਾਂ। ਕਿਉਂਕਿ ਜੇ ਅੱਗੇ ਸਾਡੀਆਂ ਪਿੰਡਾਂ ਦੀਆਂ ਪੰਚਾਇਤਾਂ ਜਾਂ ਸਾਡੇ ਪਿੰਡਾਂ ਦੇ ਵਿੱਚ ਮੁਖੀ ਆਗੂ ਬੰਦੇ ਹੁੰਦੇ ਸੀਗੇ, ਉਹਨਾਂ ਦੇ ਪੁੱਛਾਂ ਦੇ, ਉਹਨਾਂ ਦੇ ਤੱਥਾਂ ਦੇ ਮੁਤਾਬਕ, ਸਬੂਤਾਂ ਦੇ ਮੁਤਾਬਕ ਐਫ ਆਰ I ਹੁੰਦੀ ਸੀਗੀ। ਸੋ ਅਸੀਂ ਇਹ ਜ਼ੋਰ ਨਾਲ ਆਵਾਜ਼ ਉਠਾਉਂਦੇ ਪਏ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਸਾਰੇ ਸੰਯੁਕਤ ਮੋਰਚੇ ਵੱਲੋਂ, ਕਿ ਇਹ ਜਿਹੜਾ ਕਾਨੂੰਨ ਹੈ ਬਿਲਕੁਲ ਇਹਨੂੰ ਪਾਰਲੀਮੈਂਟ ਵਿੱਚ ਲਿਆ ਕੇ ਇਹਨੂੰ ਵਾਪਸ ਕੀਤਾ ਜਾਵੇ, ਕਿਉਂਕਿ ਇਹ ਕਾਨੂੰਨ ਸਾਡੇ ਆਉਣ ਵਾਲੇ ਲੋਕਾਂ ਦੇ ਵਿੱਚ ਬਹੁਤ ਵੱਡਾ ਪਾੜਾ ਪਾਊਗਾ, ਲੜਾਈ ਪਾਊਗਾ ਔਰ ਸਾਡੇ ਜਿਹੜੇ ਆਗੂ ਨੇ ਜਾਂ ਜਿਹੜੇ ਸਾਡੇ ਲੋਕ ਸੱਚ ਦੀ ਆਵਾਜ਼ ਜਾਂ ਸਾਡੇ ਬੁੱਧੀਜੀਵ ਨੇ।